ਸਰਕਾਰੀ ਸੰਸਥਾਵਾਂ ਨੂੰ ਘਾਟੇ ਦਾ ਸੌਦਾ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ। ਹੁਣ ਵੀ ਤਾਂ ਚੱਲ ਹੀ ਰਿਹਾ ਦੇਸ਼ 'ਚ, ਤੇਲ ਵੇਚਤਾ, ਰੇਲ ਵੇਚਤੀ, ਭੇਲ ਵੇਚਤੀ, ਜਹਾਜ਼ ਵੇਚਤੇ, ਏਅਰਪੋਰਟ ਵੇਚਤੇ, ਸਭ ਕੁਝ ਵੇਚਤੇ। ਪੰਜਾਬ ਬਾਰੇ ਮੀਮ ਬਣਨ ਲੱਗੇ ਸੀ ਪੰਜਾਬ ਦੀ ਬਿਜਲੀ ਬਾਰੇ, ਜਦੋਂ ਬਾਦਲ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਰਾਜ ਹੁੰਦਾ ਸੀ ਕਿ ਬੱਚਾ ਹਸਪਤਾਲ 'ਚ ਜੰਮਿਆ, ਜੰਮਣ ਸਾਰ ਬੱਚਾ ਪੁੱਛਦਾ ਨਰਸ ਨੂੰ, ਆਂਟੀ ਲਾਈਟ ਹੈਗੀ? ਉਹ ਕਹਿੰਦੀ ਨਹੀਂ। ਉਹ ਨੋ ਕਹਿੰਦਾ, ਇਹਦਾ ਮਤਲਬ ਫਿਰ ਪੰਜਾਬ ਜੰਮ ਪਏ, ਹਜੇ ਪਿਛਲੇ ਸਾਲ ਹੀ ਗਰਮੀ ਨਾਲ ਮਰੇ ਸੀ। ਆਹ ਹਾਲਾਤ ਸੀ ਸਾਡੇ। ਬਈ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ। ਉਹ ਵੀ ਹੁਣ ਆਪੋ ਦੂਜੀਆਂ ਪਾਰਟੀਆਂ ਅਰਵਿੰਦ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਤੜਕੇ ਗਾਲਾਂ ਕੱਢਣ ਲੱਗ ਜਾਂਦੇ, ਤੜਕੇ ਹੀ ਲੱਗ ਜਾਂਦੇ ਆ, ਉਹ ਐ ਨਹੀਂ ਹੁੰਦਾ, ਉਹ ਐ ਹੋ ਗਿਆ, ਐ ਕਿਉਂ ਹੋ ਗਿਆ, ਐ ਕਿਉਂ ਨਹੀਂ ਹੋਇਆ। ਲੈ ਕਹਿੰਦੇ ਵੀ ਹੜ੍ਹ ਵੀ ਭਗਵੰਤ ਮਾਨ ਲੈ ਕੇ ਆਇਆ। ਹੁਣ ਅੱਗੇ ਮੈਨੂੰ ਧੁੰਦਾਂ ਦਾ ਫਿਕਰ ਹੈ, ਕਿਉਂਕਿ ਧੁੰਦ ਪੈਣੀ ਹੈ, ਉਹਨੇ ਕਹਿਣਾ ਭਗਵੰਤ ਮਾਨ ਨੇ ਪਵਾਈ ਹੈ। ਤਾਣਾ ਵਿਗਾੜਿਆ ਹੋਇਆ 70 ਸਾਲ ਦਾ, ਤਾਣਾ 70 ਸਾਲ ਦਾ ਵਿਗਾੜਿਆ ਹੋਇਆ। ਜਦੋਂ ਉਹਨਾਂ ਦੇ ਕੱਢਦੇ ਹਾਂ ਅਸੀਂ ਚਿੱਠੇ, ਫਿਰ ਚੁੱਪ ਕਰ ਜਾਂਦੇ ਨੇ, ਫਿਰ ਕਹਿੰਦੇ ਨੇ ਰਾਜਨੀਤੀ ਕਰ ਰਹੇ ਹਾਂ। ਸਾਨੂੰ ਕੀ ਲੋੜ ਸੀ ਇੱਧਰ, ਜੇ ਚੱਜ ਦੇ ਨਿਕਲ ਆਉਂਦੇ, ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ? ਪਹਿਲਾਂ ਤਾਂ ਸਾਨੂੰ ਉਕਸਾਈ ਗਏ ਨੇ, सड़क पे कानून नहीं बनते धरना देने से, ਚੁਣਾਵ ਲੜੀਏ, ਜੀਤ ਕਰ ਆਈਏ। ਜਦੋਂ ਅਸੀਂ ਜਿੱਤ ਕੇ ਆ ਗਏ, ਉਹ ਕਹਿੰਦੇ ਇਹ ਕਿਉਂ ਆ ਗਏ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ। ਮੈਂ ਕਿਹਾ ਹੁਣ ਤਾਂ ਕੰਮ ਸਿੱਖ ਗਏ, ਹੁਣ ਨਹੀਂ ਜਾਂਦੇ ਕਿਤੇ ਅਸੀਂ। ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਜਿਹੜੀ ਆ ਉਹ ਪ੍ਰਾਈਵੇਟ ਸੈਕਟਰ ਨੂੰ ਖਰੀਦ ਰਹੀ ਹੈ, ਨਹੀਂ ਤਾਂ ਸਰਕਾਰਾਂ ਵੇਚਦੀਆਂ ਨੇ। ਸਰਕਾਰੀ ਸੰਸਥਾਵਾਂ ਨੂੰ ਘਾਟੇ ਦਾ ਸੌਦਾ ਦਿਖਾ ਕੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ। ਹੁਣ ਵੀ ਤਾਂ ਚੱਲ ਹੀ ਰਿਹਾ ਦੇਸ਼ 'ਚ, ਤੇਲ ਵੇਚਤਾ, ਰੇਲ ਵੇਚਤੀ, ਭੇਲ ਵੇਚਤੀ, ਜਹਾਜ਼ ਵੇਚਤੇ, ਏਅਰਪੋਰਟ ਵੇਚਤੇ, ਸਭ ਕੁਝ ਵੇਚਤਾ। ਇਹ ਪੰਜਾਬ ਸਰਕਾਰ ਪਹਿਲੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਜਿਹੜੀ ਖਰੀਦ ਰਹੀ ਹੈ ਕਿ ਸਾਨੂੰ ਦੇ ਦਿਓ। ਅਸੀਂ ਦੋ, ਬਾਕੀ ਜਿਹੜੇ ਦੋ ਨੇ ਉਹਨਾਂ ਨੂੰ ਵੀ ਕਿਹਾ ਹੋਇਆ, ਕਦੇ ਮੂਡ ਹੋਇਆ ਦੱਸਿਓ। ਸੋ ਇਸ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡੀਆਂ ਇੰਨੀਆਂ ਮਨਮਰਜ਼ੀਆਂ ਚੱਲਣੀਆਂ ਨਹੀਂ, ਤਾਂ ਆਪ ਹੀ ਖਰੀਦ ਲੈਂਦੇ ਆ ਫਿਰ। ਸੋ ਬੜਾ ਜ਼ਰੂਰੀ ਹੈ ਅੱਜ ਦਾ ਦਿਨ। ਮੈਂ ਵਧਾਈ ਦੇਣੀ ਚਾਹੂੰਗਾ ਬਿਜਲੀ ਮੰਤਰੀ ਸਾਹਿਬ ਨੂੰ ਔਰ ਉਹਨਾਂ ਦੇ ਸਾਰੇ ਸਟਾਫ ਨੂੰ ਜਿਹੜਾ ਪਰਦੇ ਦੇ ਪਿੱਛੇ ਕੰਮ ਕਰ ਰਿਹਾ। ਸਭ ਤੋਂ ਪਹਿਲਾਂ ਆਉਣ ਸਾਰ ਅਸੀਂ 300 ਯੂਨਿਟ ਬਿਜਲੀ ਦੇ ਫ੍ਰੀ ਕੀਤੇ। 2 ਮਹੀਨਿਆਂ ਦਾ ਆਪਣੇ ਬਿੱਲ ਦਾ ਸਾਈਕਲ ਹੈ, 600 ਯੂਨਿਟ ਬਿਜਲੀ ਦੇ ਫ੍ਰੀ ਹੋ ਗਏ ਜੀ। ਸਾਰਿਆਂ ਲਈ ਕੀਤੇ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ ਚੱਲਦਾ। ਤੁਸੀਂ 600 ਤੋਂ ਥੱਲੇ ਰੱਖ ਲਓ ਆਪਣਾ ਮੀਟਰ ਦਾ ਰੀਡਿੰਗ, ਤੁਹਾਡਾ ਬਿੱਲ ਨਹੀਂ ਆਉਣਾ। 90% ਦੇ ਲਗਭਗ ਪੰਜਾਬ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਇਸ ਵਕਤ। 5-5, 7-7 ਹਜ਼ਾਰ ਰੁਪਈਆ ਬਿੱਲ, 10-10 ਹਜ਼ਾਰ ਦੇ ਵੀ ਬਿੱਲ ਆਏ। ਉਹੀ ਪੈਸਾ ਜਿਹੜਾ ਹੁਣ ਬੱਚਿਆਂ ਤੇ ਖਰਚ ਰਹੇ ਆ ਮਾਪੇ, ਕਬੀਲਦਾਰੀ ਲੀਹ ਤੇ ਆ ਜਾਂਦੀ ਹੈ ਇਹਦੇ ਨਾਲ। ਉਹੀ ਜਿਹੜਾ ਪੈਸਾ ਉਹ ਕਿਸੇ ਹੋਰ ਪਾਸੇ ਘਰ ਦੇ ਵਿੱਚ ਖਰਚਿਆ ਜਾ ਰਿਹਾ। ਫਿਰ ਆਮ ਤੌਰ ਤੇ ਕਿਸਾਨਾਂ ਨੂੰ ਬਿਜਲੀ ਜਿਹੜੀ ਹੈ, ਖਾਸ ਤੌਰ ਤੇ ਝੋਨੇ ਦੇ ਸੀਜ਼ਨ 'ਚ, ਰਾਤ ਨੂੰ 1 ਵਜੇ ਆਊਗੀ ਜੀ ਰਾਤ ਨੂੰ। ਨਾ ਪਹਿਲਾਂ ਸੌਣ ਜੋਗੇ, ਨਾ ਬਾਅਦ 'ਚ ਸੌਣ ਜੋਗੇ। ਉੱਥੇ ਮੱਛਰ ਜਾਂ ਸੱਪਾਂ ਦੀਆਂ ਸਿਰੀਆਂ ਉੱਥੇ ਮਿੱਧਦੇ ਫਿਰਦੇ ਰਹਿੰਦੇ ਸੀ। ਉਹ ਆਊਗੀ ਵੀ ਟੁੱਟਵੀਂ, 2 ਘੰਟੇ ਆ ਗਈ, ਫਿਰ 2 ਘੰਟੇ ਚਲੀ ਗਈ, ਫਿਰ 2 ਘੰਟੇ ਆ ਗਈ, ਫਿਰ 1 ਘੰਟਾ ਚਲੀ ਗਈ। ਮੈਂ ਜਦੋਂ ਅਫਸਰ ਸਾਹਿਬਾਨਾਂ ਨੂੰ ਬੁਲਾਇਆ, ਮੈਂ ਕਿਹਾ ਯਾਰ ਸਾਰੀ ਦੁਨੀਆ ਦੇ ਦਫ਼ਤਰਾਂ ਦਾ ਟਾਈਮ 9 to 5 ਹੈ, ਚਲੋ ਅਮਰੀਕਾ ਕੈਨੇਡਾ ਵਾਲਾ 8 to 4 3 ਵੀ ਹੈਗਾ ਹੈ ਨਾ। ਵੀ ਯਾਰ ਇਕੱਲੇ ਕਿਸਾਨ ਦਾ, ਯਾਰ ਖੇਤੀ ਅੰਨਦਾਤਾ ਕਹਿੰਦੇ ਜਿਹਨੂੰ, ਉਹਦੇ ਦਫ਼ਤਰ ਦਾ ਟਾਈਮ ਰਾਤ ਦੇ 1 ਵਜੇ ਕਿਉਂ ਹੈ? ਇਹ ਵੀ ਦਿਨੇ ਕਰ ਦੋ, ਨਾਲੇ ਸੋਲਰ ਵਾਲੀ ਵਰਤੀ ਜਾਊਗੀ। ਦਿਨੇ ਬਿਜਲੀ ਕਰਤੀ ਜੀ। ਇਸ ਵਕਤ ਅਸੀਂ 10 8 ਘੰਟੇ ਵੀ ਨਹੀਂ ਦਿੰਦੇ, ਅਸੀਂ ਤਾਂ 11 12 12 ਘੰਟੇ ਦਿੰਦੇ ਹਾਂ, ਕਿਉਂਕਿ ਕੋਈ ਵੀ ਕਿਸਾਨ ਕਮਲਾ ਨਹੀਂ ਹੈਗਾ ਕਿ ਉਹ ਮੋਟਰ ਛੱਡ ਦੇ ਤੇ ਆਪਣੀ ਵੱਟਾਂ ਤੋੜ ਲੇ। ਉਹ ਕਹਿੰਦਾ ਕੋਈ ਗੱਲ ਨਹੀਂ, ਮੇਰਾ ਜਿਹੜਾ ਪਾਣੀ ਲੱਗ ਗਿਆ ਮੇਰੇ ਝੋਨੇ ਨੂੰ, ਜੇ ਲੋੜ ਪਈ ਕੱਲ੍ਹ ਨੂੰ ਲਾ ਦੂੰਗਾ ਮੈਂ, ਬਿਜਲੀ ਕਿਹੜਾ ਜਾਂਦੀ ਹੈ। ਔਰ ਮੈਂ ਇਹ ਗੱਲ ਕਹੀ ਸੀਗੀ, ਬਾਅਦ ਚ ਵਿਰੋਧੀ ਪਾਰਟੀਆਂ ਨੇ ਉਹਦਾ ਮਜ਼ਾਕ ਉਡਾਇਆ ਸੀ ਵੀ ਏਦਾਂ ਕਿਵੇਂ ਹੋ ਸਕਦਾ। ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦਿਆਂਗੇ, ਤੇ ਅੱਜ ਉਹ ਮੇਰੇ ਕੋਲ ਵੀਡੀਓ ਆਉਂਦੀਆਂ ਨੇ, ਬਿਜਲੀ ਵੀ ਹੁੰਦੀ ਹੈ, ਬੱਲਬ ਜਗਦਾ ਹੁੰਦਾ ਉੱਥੇ, ਜਿਹੜਾ ਮੋਟਰ ਵਾਲਾ ਕੋਠਾ ਹੁੰਦਾ ਉੱਥੇ, ਟਿਊਬਵੈੱਲ ਵਾਲਾ, ਪਰ ਨਾਲ ਕਿਉਂਕਿ ਅਸੀਂ ਪੰਜਾਬ ਦੇ ਨਹਿਰੀ ਪਾਣੀ ਨੂੰ ਚੈਨਲਾਈਜ਼ ਕਰ ਲਿਆ, ਕੱਸੀਆਂ ਥੱਲੋਂ ਦੀ ਪਾਈਪਾਂ ਪਾਤੀਆਂ, ਤੇ ਉਹਦੇ ਨਾਲ ਪਾਣੀ ਲੱਗ ਰਿਹਾ ਹੁੰਦਾ ਤੇ ਮੋਟਰ ਬੰਦ ਹੁੰਦੀ ਹੈ, ਝੋਨੇ ਨੂੰ ਪਾਣੀ ਲੱਗ ਰਿਹਾ ਹੁੰਦਾ। ਜੇ ਵਿਜ਼ਨ ਕਲੀਅਰ ਹੋਵੇ, ਨੀਅਤ ਸਾਫ਼ ਹੋਵੇ, ਸਭ ਕੁਝ ਹੋ ਸਕਦਾ ਹੈ। ਤੇ ਬੜੇ ਖੁਸ਼ ਨੇ ਲੋਕ, ਕਹਿੰਦੇ ਯਾਰ ਦਿਨੇ ਬਿਜਲੀ ਆਉਂਦੀ ਹੈ, ਕਮਾਲ ਹੈ, ਅਸੀਂ ਤਾਂ ਕਦੇ ਸੋਚਿਆ ਹੀ ਨਹੀਂ ਸੀਗਾ। ਨਹੀਂ ਤਾਂ ਪਹਿਲਾਂ ਇੰਡਸਟਰੀ ਦੇ ਦਿਨ ਬੰਨੇ ਹੋਏ ਸੀ। ਕੇਜਰੀਵਾਲ ਸਾਹਿਬ, ਮੰਡੀ ਗੋਬਿੰਦਗੜ੍ਹ ਵਾਲਿਆਂ ਨੂੰ ਪੁੱਛ ਕੇ ਦੇਖਿਓ, ਦਿਨ ਬੰਨੇ ਹੋਏ ਸੀ ਕਿ ਮੰਗਲਵਾਰ ਤੇ ਵੀਰਵਾਰ ਨੂੰ ਤੁਸੀਂ ਇੰਡਸਟਰੀ ਨਹੀਂ ਚਲਾ ਸਕਦੇ, ਕਿਉਂਕਿ ਬਿਜਲੀ ਹੈ ਨਹੀਂ ਜੀ ਸਾਡੇ ਕੋਲ ਲੋਕਾਂ ਦੇ। ਅਖਬਾਰਾਂ 'ਚ ਪੜ੍ਹਦੇ ਹੁੰਦੇ ਸੀ, ਮੰਡੀ ਗੋਬਿੰਦਗੜ੍ਹ ਤੇ ਲੁਧਿਆਣਾ 'ਚ ਪੰਜ ਫੈਕਟਰੀਆਂ ਚੱਲਦੀਆਂ ਫੜੀਆਂ ਗਈਆਂ। ਮੈਂ ਕਿਹਾ ਫੈਕਟਰੀਆਂ ਫੜੀਆਂ, ਸ਼ਰਾਬ ਦੀ ਭੱਠੀ ਚੱਲਦੀ ਫੜੀ ਗਈ ਤਾਂ ਮੈਂ ਸੁਣਿਆ ਸੀ, ਫੈਕਟਰੀ ਚੱਲਦੀ ਫੜੀ ਗਈ ਕ੍ਰਾਈਮ ਹੈ ਸਰ ਕੋਈ? ਫੈਕਟਰੀ ਨੇ ਚੱਲਣ ਵਾਸਤੇ ਤਾਂ ਲਾਈ ਹੈ ਉਹਨਾਂ ਨੇ, ਬਿਜਲੀ ਹੈ ਨਹੀਂ ਸੀ ਇਹਨਾਂ ਕੋਲ। ਕੋਈ ਇਹਨਾਂ ਨੇ ਐਫਰਟ ਨਹੀਂ ਕੀਤੀ ਵੀ ਬਿਜਲੀ ਦਾ ਕਿਵੇਂ ਕਰੀਏ, ਫਿਊਚਰ ਗ੍ਰੀਨ ਐਨਰਜੀ ਵੱਲ ਜਾ ਰਿਹਾ, ਕਿਵੇਂ ਕਰੀਏ। ਨਾ, ਸਗੋਂ ਆਪ ਲੈ ਲਏ ਉਹਨਾਂ ਨੇ ਐਨਰਜੀ ਦੇ ਠੇਕੇ, ਆਪ ਲੈ ਲਏ, ਐਨਰਜੀ ਮਿਨਿਸਟਰ ਆਪ ਸੀਗੇ। 12 12, 14 14 ਰੁਪਏ ਪਰ ਜਿਹੜਾ ਯੂਨਿਟ ਸੋਲਰ ਦਾ ਉਹਨਾਂ ਨੇ ਵੇਚੇ ਨੇ, 25 25 ਸਾਲ ਦੇ ਠੇਕੇ ਕੀਤੇ। ਅਸੀਂ ਆ ਕੇ ਕਈ ਕਈ ਕੈਂਸਲ ਕੀਤੇ ਆ ਜਿਹੜੇ ਐਗਰੀਮੈਂਟ ਕੀਤੇ ਆ। ਅੱਜ ਬਿਜਲੀ 2.5 ਰੁਪਏ ਅਵੇਲੇਬਲ ਮਾਰਕੀਟ 'ਚ, 2 ਰੁਪਏ 60 ਪੈਸੇ ਤੇ ਸਾਨੂੰ ਜਿਹੜਾ ਸੋਲਰ ਦਾ ਮਿਲ ਰਿਹਾ। ਤੁਸੀਂ 12 12, 15 15 ਰੁਪਏ ਦਾ ਐਗਰੀਮੈਂਟ 25 ਸਾਲ ਦਾ ਕਰਕੇ ਤੁਸੀਂ ਕਿੱਧਰ ਨੂੰ ਲੈ ਕੇ ਜਾ ਰਹੇ ਹੋ ਤੁਸੀਂ ਸਾਨੂੰ?
ਸੋ ਇਹ ਸਾਰਾ ਕੁਝ ਅੱਜ ਦਾ ਜਿਹੜਾ ਦਿਨ ਹੈ, ਉਹ ਬੜਾ ਰੌਸ਼ਨ ਪੰਜਾਬ ਦਾ ਨਾਮ ਹੈ। ਸੱਚੀ ਮੁੱਚੀ ਪੰਜਾਬ ਰੌਸ਼ਨ ਹੋਊਗਾ। ਤੇ ਬਿਲਕੁਲ ਅਪਡੇਟ ਕਰ ਰਹੇ ਹਾਂ ਸਾਰੇ ਗ੍ਰਿਡਾਂ ਨੂੰ, ਸਾਰੇ ਟਰਾਂਸਫਾਰਮਰ, ਸਾਰੇ ਜਿੰਨੇ ਵੀ ਸਾਡੇ ਕੋਲੇ, ਈਵਨ ਜਿਹੜੇ ਦੱਸਿਆ ਮੰਤਰੀ ਸਾਹਿਬ ਨੇ ਕਿ ਸ਼ਿਕਾਇਤਾਂ ਸੁਣਨ ਵਾਸਤੇ ਵੀ ਕਾਲ ਸੈਂਟਰ ਜਾਂ ਸਿੱਧਾ ਜਾ ਕੇ ਹੈੱਡ ਆਫਿਸ ਪਟਿਆਲਾ ਦੇ ਵਿੱਚ ਜਾਵੇ ਔਰ ਇੰਜੀਨੀਅਰ ਲੈਵਲ ਤੇ, ਚੀਫ ਇੰਜੀਨੀਅਰ ਲੈਵਲ ਤੇ ਸ਼ਿਕਾਇਤਾਂ ਜਿਹੜੀਆਂ ਸੁਣ ਕੇ ਉਹਨਾਂ ਦਾ ਹੱਲ ਕੀਤਾ ਜਾਵੇ ਪੱਕਾ। ਸੋ ਬਿਜਲੀ ਦੇ ਕੱਟਾਂ ਦਾ ਤਾਂ ਆਪਾਂ ਪਹਿਲਾਂ, ਆਪਾਂ ਤਾਂ ਪੰਜਾਬ ਵਾਲੇ ਹੀ ਆ, ਆਪਾਂ ਤਾਂ ਝੱਲਿਆ ਹੋਇਆ ਪਿਆ, ਹਰੇਕ ਨੇ ਝੱਲਿਆ ਹੋਇਆ ਦੁੱਖ। ਕੋਈ ਅੰਗਰੇਜ਼ ਆ ਗਿਆ ਪੰਜਾਬੀ ਸਿੱਖਣ, ਉਹਨੂੰ ਕਹਿੰਦੇ ਪੰਜਾਬ 'ਚ ਹੀ, ਪਿੰਡਾਂ 'ਚੋਂ ਸਿੱਖ ਸਕਦਾ ਤੂੰ ਜੇ ਪੰਜਾਬੀ ਸਿੱਖਣੀ ਹੈ। ਠੀਕ ਹੈ ਕਹਿੰਦਾ। 2 ਮਹੀਨੇ ਉਹਨੇ ਪਿੰਡਾਂ 'ਚ ਰਿਹਾ, 2 ਮਹੀਨੇ ਬਾਅਦ ਚਲਾ ਗਿਆ, ਜਾ ਕੇ ਆਪਣੇ ਅੰਗਰੇਜ਼ ਸਾਥੀਆਂ ਨੂੰ ਕਹਿੰਦਾ ਮੈਂ ਸਿੱਖਿਆ ਪੰਜਾਬੀ। ਉਹ ਕਹਿੰਦੇ ਯਾਰ ਇੰਨੀ ਜਲਦੀ? ਕਹਿੰਦਾ ਸੌਖਾ ਹੀ ਕੰਮ ਹੈ। ਕਹਿੰਦੇ ਵੀ ਸੁਣਾ। ਕਹਿੰਦਾ ਬਿਜਲੀ ਆ ਗਈ, ਬਿਜਲੀ ਚਲੀ ਗਈ, ਬਸ ਦੋ ਹੀ ਗੱਲਾਂ ਬੋਲਦੇ ਨੇ ਉਹ, ਬਸ ਦੋ ਗੱਲਾਂ ਬੋਲਦੇ ਆ ਬਸ, ਹੋਰ ਤਾਂ ਮੈਂ ਕੁਝ ਸੁਣਿਆ ਨਹੀਂ, ਪਰ ਇਹੀ ਹੁੰਦਾ। ਪੰਜਾਬ ਬਾਰੇ ਮੀਮ ਬਣਨ ਲੱਗ ਗਏ ਸੀ ਪੰਜਾਬ ਦੀ ਬਿਜਲੀ ਬਾਰੇ, ਜਦੋਂ ਬਾਦਲ ਸਾਹਿਬ ਦਾ ਤੇ ਕੈਪਟਨ ਸਾਹਿਬ ਦਾ ਰਾਜ ਹੁੰਦਾ ਸੀ, ਕਿ ਬੱਚਾ ਹਸਪਤਾਲ 'ਚ ਜੰਮਿਆ, ਜੰਮਣ ਸਾਰ ਬੱਚਾ ਪੁੱਛਦਾ ਨਰਸ ਨੂੰ, ਆਂਟੀ ਲਾਈਟ ਹੈਗੀ? ਉਹ ਕਹਿੰਦੀ ਨਹੀਂ। ਉਹ ਨੋ, ਕਹਿੰਦਾ ਇਹਦਾ ਮਤਲਬ ਫੇਰ ਪੰਜਾਬ 'ਚ ਜੰਮ ਪਏ, ਹਜੇ ਪਿਛਲੇ ਸਾਲ ਹੀ ਗਰਮੀ ਨਾਲ ਮਰੇ ਸੀ। ਆਹ ਹਾਲਾਤ ਸੀ ਸਾਡੇ ਜੀ, ਮਜ਼ਾਕ ਬਣਾ ਕੇ ਰੱਖਤਾ ਜੀ ਪੰਜਾਬ ਦੀ ਬਿਜਲੀ ਦਾ ਜੀ। ਸੋ ਇਸ ਕਰਕੇ ਉਹਨਾਂ ਨੇ ਤਾਂ ਬਸ ਆਪਣੇ ਘਰ ਭਰਨ ਤੋਂ ਬਿਨਾਂ ਹੋਰ ਕੋਈ ਸੋਚਿਆ ਹੀ ਨਹੀਂ, ਹੋਰ ਕਿਸੇ ਬਾਰੇ ਨਾ ਕੋਈ ਨੌਕਰੀ ਬਾਰੇ ਸੋਚਿਆ। 55,000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਆ ਜੀ, 55,000 ਸਰਕਾਰੀ ਨੌਕਰੀਆਂ। ਤੁਹਾਡੇ ਵੀ ਕੋਈ ਨਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਦੇ ਬੇਟੇ ਬੇਟੀ ਨੂੰ ਮਿਲੀ ਹੋਣੀ ਨੌਕਰੀ। ਕੋਈ ਐਸਡੀਓ ਲੱਗ ਗਿਆ, ਕੋਈ ਪਟਵਾਰੀ ਬਣ ਗਿਆ, ਕੋਈ ਤਹਿਸੀਲਦਾਰ, ਕੋਈ ਸਬ ਤਹਿਸੀਲਦਾਰ, ਕੋਈ ਨਾਇਬ ਤਹਿਸੀਲਦਾਰ, ਕੋਈ ਡੀਐਸਪੀ ਭਰਤੀ ਹੋ ਗਿਆ, ਕੋਈ ਹੈਲਥ ਡਿਪਾਰਟਮੈਂਟ ਚ ਆ ਗਿਆ, ਕੋਈ ਵਾਟਰ ਐਂਡ ਸੈਨੀਟੇਸ਼ਨ ਚ ਆ ਗਿਆ, ਬੜੇ ਵੱਡੇ ਵੱਡੇ ਜੇਈ ਲੱਗ ਗਿਆ ਕੋਈ, ਔਰ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਕੋਈ ਬੰਦਾ ਕਹਿ ਦੇ ਕਿ 1 ਰੁਪਈਆ ਵੀ ਲੱਗ ਗਿਆ ਸਾਡਾ ਜਾਂ ਕੋਈ ਪੈਸਾ ਲੈ ਲਿਆ ਕਿਸੇ ਨੇ। ਨੀਅਤ ਸਾਫ਼ ਹੋਵੇ, ਮੈਂ ਫੇਰ ਕਹਿੰਦਾ, ਨੀਅਤ ਸਾਫ਼ ਹੋਵੇ ਸਭ ਕੁਝ ਹੋ ਸਕਦਾ। ਇਹਨਾਂ ਦੀ ਨੀਅਤਾਂ ਨਹੀਂ ਸਾਫ਼ ਸੀਗੀਆਂ, ਉਹ ਤਾਂ ਕਰਕੇ ਪੰਜਾਬ ਹਨੇਰੇ 'ਚ ਹੀ ਡੁੱਬ ਗਿਆ ਸੀਗਾ। ਸੋ ਹੁਣ ਪੰਜਾਬ ਕੱਲਾ ਸਿਰਫ ਚਾਨਣ ਮੁਨਾਰਾ ਦੇਸ਼ ਵਾਸਤੇ ਨਹੀਂ, ਪੂਰੀ ਦੁਨੀਆ ਵਾਸਤੇ ਹੈ। ਔਰ ਚਾਨਣ ਪੰਜਾਬ 'ਚ ਨਾ ਹੋਵੇ, ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਜਦੋਂ ਮੈਂ ਨਵਾਂ ਨਵਾਂ ਚੁਣ ਕੇ ਗਿਆ ਸੀ, ਮੈਂ ਸਾਡੀ ਕਿਸਮਤ ਦੇਖੋ, ਸਾਡੇ ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ ਪਰ ਸਾਡੇ ਕੋਲ ਹਨੇਰਾ ਹੈ। ਪੰਜਾਬ 'ਚ ਹਨੇਰਾ ਜੀ, ਮੁੱਖ ਮੰਤਰੀ ਦਾ ਨਾਮ ਪ੍ਰਕਾਸ਼ ਹੈ।
ਵਿਅੰਗ ਜਿਹੜਾ ਉਹ ਬਹੁਤ ਵੱਡੀ ਖਤਰਨਾਕ ਚੀਜ਼ ਹੁੰਦੀ ਹੈ ਜੀ। ਛੋਟੀ ਜੀ ਲਾਈਨ 'ਚ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾ ਸਕਦੀਆਂ ਨੇ। 2 ਘੰਟਿਆਂ ਦੇ ਭਾਸ਼ਣ ਨਹੀਂ ਓਨਾ ਕੁਝ ਕਹਿ ਸਕਦੇ ਜਿੰਨਾ ਚਾਰ ਲਾਈਨਾਂ 'ਚ ਕਹਿ ਸਕਦੇ ਹੋ ਤੁਸੀਂ। ਯਹਾਂ ਨਾ ਪਹੁੰਚੇ ਰਵੀ, ਵਹਾਂ ਪਹੁੰਚੇ ਕਵੀ। ਸੋ ਇਸ ਕਰਕੇ ਇਸ ਵਕਤ ਰੌਸ਼ਨ ਪੰਜਾਬ ਦਾ ਨਾਰਾ ਹੈ। ਹੁਣ ਹਨੇਰੇ ਵਾਲਾ ਪੰਜਾਬ ਜਿਹੜਾ, ਹਰ ਕਿਸਮ ਦੇ ਹਨੇਰੇ ਚੋਂ ਦੂਰ ਕੱਢਣਾ ਪੰਜਾਬੀਆਂ ਨੂੰ, ਹਰ ਕਿਸਮ ਦੇ ਹਨੇਰੇ ਚੋਂ ਬਾਹਰ ਕੱਢਣਾ ਹੈ। ਫੈਲੇ ਵਿੱਦਿਆ ਚਾਨਣ ਹੋਏ। ਅੱਜ ਸਕੂਲ ਆਫ ਐਮੀਨੈਂਸ, ਸਰਕਾਰੀ ਸਕੂਲਾਂ ਦਾ ਕਾਇਆ ਪਲਟ ਹੋ ਰਿਹਾ। ਦਿੱਲੀ 'ਚ ਕੀਤਾ ਪਹਿਲਾਂ ਅਰਵਿੰਦ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ। ਅੱਜ ਸਾਡੇ ਸਰਕਾਰੀ ਸਕੂਲਾਂ ਦੇ ਬੱਚੇ ਜੇਈ ਐਡਵਾਂਸ, ਜੇਈ, ਨੀਟ ਦੇ ਪੇਪਰ ਕਲੀਅਰ ਕਰ ਰਹੇ ਨੇ। ਸਰਕਾਰੀ ਸਕੂਲਾਂ ਦੇ ਬੱਚੇ ਆਈਆਈਟੀ ਜਾ ਰਹੇ ਨੇ। ਪਹਿਲਾਂ ਕਿੱਥੇ ਹੁੰਦਾ ਸੀ ਜੀ ਐਂ ਜਿਹਾ ਕੁਝ? ਔਰ ਪੇਰੈਂਟ ਟੀਚਰ ਮੀਟਿੰਗਾਂ ਹੋਣ ਲੱਗ ਗਈਆਂ। 19 ਲੱਖ 19,800 ਸਕੂਲ ਹੈ ਪੰਜਾਬ 'ਚ। ਮਤਲਬ ਮਾਪੇ ਜਿਹੜੇ ਨੇ ਉਹ ਪਹਿਲੀ ਵਾਰ ਆ ਕੇ ਸਰਕਾਰੀ ਸਕੂਲਾਂ 'ਚ ਪੇਰੈਂਟ ਟੀਚਰ ਮੀਟਿੰਗ 'ਚ ਆ ਰਹੇ ਨੇ, ਤਾਂ ਕਿ ਟੀਚਰਾਂ ਨੂੰ ਵੀ ਪਤਾ ਹੋਵੇ ਕਿ ਸਕੂਲ ਤੋਂ ਬਾਅਦ ਬੱਚਾ ਕਿਹੜੀ ਸੰਗਤ 'ਚ ਰਹਿੰਦਾ ਹੈ, ਤੇ ਮਾਪਿਆਂ ਨੂੰ ਵੀ ਪਤਾ ਹੋਵੇ ਕਿ ਸਾਡੇ ਬੱਚੇ ਨੂੰ ਕਿਹੜੇ ਕਿਹੜੇ ਟੀਚਰ ਪੜ੍ਹਾ ਰਹੇ ਨੇ। ਆਪਸ 'ਚ ਤਾਲਮੇਲ ਜ਼ਰੂਰੀ ਹੈ। ਸੋ ਵਿੱਦਿਆ ਦਾ ਚਾਨਣ ਹੋ ਰਿਹਾ ਹੈ। ਬਹੁਤ ਸਾਰੀ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ। ਆਪਾਂ ਖੜੇ ਹੀ ਵਿੱਦਿਆ ਦੇ ਮੰਦਰ 'ਚ ਇੱਕ 'ਚ, ਜਿੱਥੇ 40-50 ਦੇਸ਼ਾਂ ਤੋਂ ਇੱਥੇ ਪੜ੍ਹਨ ਆਉਂਦੇ ਲੋਕ। ਫਿਰ ਹੈਲਥ, ਕਿਉਂਕਿ ਜੇ ਸਿਹਤ ਹੀ ਠੀਕ ਨਹੀਂ ਫਿਰ ਕੁਝ ਵੀ ਨਹੀਂ। 881 ਆਮ ਆਦਮੀ ਕਲੀਨਿਕ ਖੁੱਲ੍ਹ ਗਏ, 200 ਹੋਰ ਤਿਆਰ ਹੈ। 1000 ਤੋਂ ਵੱਧ ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਤੁਹਾਡੇ ਆਲੇ ਦੁਆਲੇ ਕਿਤੇ ਨਾ ਕਿਤੇ ਤੁਹਾਨੂੰ ਮਿਲ ਜੂਗਾ। ਹਰ ਕਿਸਮ ਦੀ ਦਵਾਈ ਉੱਥੋਂ ਫ੍ਰੀ ਮਿਲਦੀ ਹੈ, ਟੈਸਟ ਉੱਥੇ ਫ੍ਰੀ ਹੁੰਦੇ ਨੇ। ਹੁਣ ਤੱਕ 1 ਕਰੋੜ 70 ਲੱਖ ਬੰਦਾ ਫੁੱਟਫਾਲ ਜਿਹੜੀ ਹੈ ਉਹਨਾਂ ਆਮ ਆਦਮੀ ਕਲੀਨਿਕਾਂ 'ਚ ਹੋ ਗਈ। ਔਰ ਜ਼ਿਆਦਾਤਰ ਹਾਲਾਂਕਿ ਇੰਡਸਟਰੀ ਤੇ ਬਿਜਲੀ ਦੇ ਮੰਤਰੀ ਨੇ ਉਹ, ਪਰ ਜਦੋਂ ਰਾਜ ਸਭਾ ਦੇ ਵਿੱਚ ਹੁੰਦੇ ਸੀਗੇ ਤੇ ਜ਼ਿਆਦਾਤਰ ਹਸਪਤਾਲਾਂ ਦਾ ਕੰਮ ਜਿਹੜਾ ਹੈਲਥ ਵਾਲਾ ਉਹ ਇਹਨਾਂ ਨੂੰ ਦਿੱਤਾ ਹੋਇਆ ਸੀ, ਲੁਧਿਆਣੇ ਦੇ ਹਸਪਤਾਲਾਂ ਦੀ ਅਪਡੇਟ ਕਰਨੀ ਜਾਂ ਕੋਈ ਹੋਰ। ਸੋ ਇਸ ਕੰਮ 'ਚ ਵੈਸੇ ਵੀ ਜਨੂਨੀ ਨੇ ਸਾਡੇ ਮੰਤਰੀ ਸਾਹਿਬ। ਸੋ ਇਸ ਕਰਕੇ ਹਰ ਕਿਸਮ ਦੇ ਹਨੇਰੇ 'ਚੋਂ ਆਪਾਂ ਨੇ ਦੂਰ ਆਉਣਾ। ਆਪਾਂ ਨੂੰ ਬਹੁਤ ਹਨੇਰੇ 'ਚ ਰੱਖਿਆ ਗਿਆ, ਬਹੁਤ ਹਨੇਰੇ 'ਚ ਰੱਖਿਆ ਗਿਆ। ਇਸ ਵਾਰ ਸਾਡੇ ਸ਼੍ਰੀ ਗੁਰੂ ਤੇਗ ਬਹਾਦਰ ਜੀ, ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ, ਉਹਨਾਂ ਦਾ 350 ਸਾਲਾ ਮਨਾ ਰਹੇ ਹਾਂ ਨਵੰਬਰ ਦੇ ਅਖੀਰਲੇ ਹਫਤੇ 'ਚ। ਤਾਂ ਉਹਦੇ ਵਾਸਤੇ ਵੀ ਅਸੀਂ ਬਹੁਤ ਵੱਡੇ ਪੱਧਰ ਤੇ, ਵਿਸ਼ਵ ਪੱਧਰ ਤੇ ਅਸੀਂ ਜਿਹੜਾ ਉਹ ਉਸ ਫੰਕਸ਼ਨ ਦੀ ਤਿਆਰੀ ਕਰ ਰਹੇ ਹਾਂ ਕਿ ਉਹ ਵਿਸ਼ਵ ਪੱਧਰ ਦਾ ਫੰਕਸ਼ਨ ਹੋਵੇ, ਵਰਲਡ ਲੈਵਲ ਦਾ, ਜਿਹੜਾ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਪਤਾ ਲੱਗੇ, ਲੋਕਾਂ ਨੂੰ ਵੀ ਪਤਾ ਲੱਗੇ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਦੇ ਕੇ ਅਸੀਂ ਇਹ ਕੌਮ ਸਿਰਜੀ ਹੋਈ ਹੈ। ਸੋ ਸਾਡੇ ਕੋਲ ਤਾਂ ਚਾਨਣ ਮੁਨਾਰੇ ਹੀ ਬਹੁਤ ਨੇ, ਤੇ ਅਸੀਂ ਹਨੇਰੇ 'ਚ ਕਿਉਂ ਰਹੀਏ ਫਿਰ? ਤੁਹਾਨੂੰ ਬਹੁਤ ਸਾਰਾ ਬਹੁਤ ਮੁਬਾਰਕਾਂ ਇਸ ਗੱਲ ਦੀਆਂ ਕਿ ਤੁਸੀਂ ਸਾਥ ਦੇ ਰਹੇ ਹੋ, ਤਾਂ ਸਾਨੂੰ ਹੌਸਲਾ ਮਿਲ ਰਿਹਾ, ਕਿਉਂਕਿ ਪਬਲਿਕ ਦੀ ਸਪੋਰਟ ਤੋਂ ਬਿਨਾਂ ਕੋਈ ਵੀ, ਜਿਵੇਂ ਹੁਣ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਜੇ ਪਬਲਿਕ ਦੀ ਸਪੋਰਟ ਨਾ ਹੋਵੇ ਫਿਰ ਲੋਕ ਲਹਿਰ ਨਹੀਂ ਬਣ ਸਕਦੀ। ਤਾਂ ਲੋਕ ਨਾਲ ਨੇ ਹੁਣ, ਲੋਕ ਖੁੱਲ ਕੇ ਬੋਲਦੇ ਨੇ, ਆ ਜੀ ਆ ਜੀ। ਪਹਿਲਾਂ ਲੋਕ ਦੱਸਦੇ ਨਹੀਂ ਸੀ ਵੀ ਪਤਾ ਨਹੀਂ ਕੋਈ ਐ ਨਾ ਹੋ ਜੇ, ਉਹ ਨਾ ਹੋ ਜੇ। ਅਸੀਂ ਕਿਹਾ ਵੀ ਦੱਸ ਦਿਓ ਥੋੜਾ ਜਿਹਾ, ਸਾਡੀ ਸਪੋਰਟ ਕਰੋ, ਅਸੀਂ ਬਾਕੀ ਕੰਮ ਸਾਡਾ। ਤੋਂ ਬਹੁਤ ਜ਼ਿਆਦਾ ਭਾਰੀ ਗਿਣਤੀ 'ਚ ਕਮੀ ਆਈ ਹੈ। ਇਹ ਨਹੀਂ ਕਹਿੰਦੇ ਸੀ ਸਾਰਾ ਖਤਮ ਹੋ ਗਿਆ, ਥੋੜਾ ਲੁਕ ਛਿਪ ਕੇ ਚੱਲਦਾ ਹੋਊਗਾ, ਪਰ ਸ਼ਰੇਆਮ ਵਾਲਾ ਬੰਦ ਹੋ ਗਿਆ ਜਿਹੜਾ ਕੰਮ ਸੀ, ਔਰ ਜਾਰੀ ਹੈ ਹਜੇ ਉਹ ਯੁੱਧ। ਕੋਈ ਇਹ ਨਹੀਂ ਹੈਗਾ ਕਿ ਉਹਦੀ ਕੋਈ ਤਰੀਕ ਹੈ, ਉਹ ਯੁੱਧ ਵੀ ਜਾਰੀ ਹੈ। ਆ ਨੁਕਸਾਨ ਹੋਇਆ ਹੜ੍ਹਾਂ 'ਚ, ਉਹਦੇ ਵਾਸਤੇ ਵੀ ਅਸੀਂ ਖੜੇ ਹਾਂ। ਸਰਕਾਰ ਦਾ ਕੰਮ ਸ਼ੁਰੂ ਹੈ, ਰੀਹੈਬ, ਰੀਸਟਰਕਚਰਿੰਗ, ਦੁਬਾਰਾ ਸਕੂਲ ਬਣਾਉਣੇ ਪੈਣਗੇ, ਦੁਬਾਰਾ ਕਾਲਜ, ਸੜਕਾਂ, ਪੁਲ ਬਣਾਉਣੇ ਪੈਣਗੇ, ਬਣਾ ਲਾਂਗੇ, ਕੋਈ ਗੱਲ ਨਹੀਂ। ਕੁਦਰਤ ਦੀ ਮਾਰ ਹੈ। ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਸੋ ਅਸੀਂ ਤਾਂ ਤੁਰਕੀ ਜਾ ਕੇ ਜਦੋਂ ਭੁਚਾਲ ਆਉਂਦਾ ਤੇ ਤੁਰਕੀ ਜਾ ਕੇ ਲੰਗਰ ਲਾ ਲੈਂਦੇ ਪੰਜਾਬੀ। ਅਸੀਂ ਤਾਂ ਕੇਰਲਾ 'ਚ ਕੋਈ ਸੁਨਾਮੀ ਆ ਗਈ ਜਾਂ ਕੋਈ ਹੜ੍ਹ ਆ ਗਏ, ਉੱਥੇ ਜਾ ਕੇ ਸਾਡਾ ਰੈੱਡ ਕਰਾਸ ਬਾਅਦ 'ਚ ਪਹੁੰਚਦੀ ਹੈ, ਸਾਡਾ ਲੰਗਰ ਜਿਹੜਾ ਉਹ ਪਹਿਲਾਂ ਲੱਗ ਜਾਂਦਾ। ਸੋ ਇਹ ਤਾਂ ਸੰਕਟ ਹੀ ਸਾਡੇ ਉੱਤੇ ਖੁਦ ਤੇ ਸਾਡੇ ਭਰਾਵਾਂ ਤੇ ਆਇਆ, ਤਾਂ ਇਹਨੂੰ ਤਾਂ ਅਸੀਂ ਓਵਰਕਮ ਕਰ ਦਿਆਂਗੇ। ਸੋ ਬਿਲਕੁਲ ਅਪਡੇਟ ਟਰਾਂਸਫਾਰਮਰ, ਅਪਡੇਟ ਲਾਈਨਾਂ, ਅਪਡੇਟਡ ਇਨਫਰਾਸਟ੍ਰਕਚਰ ਜਿਹੜਾ ਬਿਜਲੀ ਦਾ ਹੁਣ ਮਿਲੂਗਾ, 5000 ਕਰੋੜ ਰੁਪਏ ਦਾ ਪ੍ਰੋਜੈਕਟ ਹੈ। ਬਹੁਤ ਸਾਰੇ ਕੰਮ ਹੋ ਵੀ ਗਏ, ਬਹੁਤ ਸਾਰੇ ਪਾਈਪਲਾਈਨ 'ਚ ਨੇ। ਤੇ ਇਸੇ ਤਰ੍ਹਾਂ ਆਹ ਜੇ ਫੰਕਸ਼ਨ ਤਾਂ ਹੁਣ ਹੀ ਹਟ ਗਏ ਸੀ ਪੰਜਾਬ 'ਚ ਜੀ, ਕਿ ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਹੈ ਜਾਂ ਕੋਈ ਬਿਜਲੀ ਨਾਲ ਸੰਬੰਧਿਤ ਕੋਈ ਫੰਕਸ਼ਨ ਹੈ, ਇਹ ਤਾਂ ਹੁਣ ਹੀ ਹਟ ਗਏ ਸੀ ਪੰਜਾਬ 'ਚ। ਬਈ ਇੱਕ ਦੂਜੇ ਨੂੰ ਗਾਲਾਂ ਕੱਢੀ ਜਾਂਦੇ। ਉਹ ਵੀ ਹੁਣ ਦੂਜੀਆਂ ਪਾਰਟੀਆਂ ਅਰਵਿੰਦ ਕੇਜਰੀਵਾਲ ਨੂੰ, ਭਗਵੰਤ ਮਾਨ ਨੂੰ ਤੜਕੇ ਗਾਲਾਂ ਕੱਢਣ ਲੱਗ ਜਾਂਦੇ ਆ, ਤੜਕੇ ਹੀ ਲੱਗ ਜਾਂਦੇ ਆ, ਉਹ ਐ ਨਹੀਂ ਹੁੰਦਾ, ਉਹ ਐ ਹੋ ਗਿਆ, ਐ ਕਿਉਂ ਹੋ ਗਿਆ, ਐ ਕਿਉਂ ਨਹੀਂ ਹੋਇਆ। ਲੈ ਕਹਿੰਦੇ ਵੀ ਹੜ੍ਹ ਵੀ ਭਗਵੰਤ ਮਾਨ ਲੈ ਕੇ ਆਇਆ, ਹੁਣ ਅੱਗੇ ਮੈਨੂੰ ਧੁੰਦਾਂ ਦਾ ਫਿਕਰ ਹੈ, ਕਿਉਂਕਿ ਧੁੰਦ ਪੈਣੀ ਹੈ, ਉਹਨੇ ਕਹਿਣਾ ਭਗਵੰਤ ਮਾਨ ਨੇ ਪਵਾਈ ਹੈ।
ਹਾਂ, ਉੱਤਰਾਖੰਡ 'ਚ ਵੀ ਹੜ੍ਹ ਮੈਂ ਹੀ ਲਿਆਇਆ ਹੋਊਂਗਾ। ਮੈਂ ਜਾ ਕੇ ਸੁੱਖੂ ਕੋਲੇ ਹਿਮਾਚਲ ਪ੍ਰਦੇਸ਼ ਜਾ ਕੇ ਮੈਂ ਪਹਾੜ ਲੈ ਕੇ ਆਇਆ, ਉੱਥੋਂ ਪਹਾੜ ਭੇਜਦੇ ਸਾਨੂੰ ਥੱਲੇ। ਕਮਾਲ ਹੈ ਯਾਰ, ਤੁਸੀਂ ਕਿਸੇ ਗੱਲ ਤੇ ਤਾਂ ਖੜ ਜਾਓ ਯਾਰ। ਹਰ ਗੱਲ ਦੀ ਆਲੋਚਨਾ ਕਰਨ ਵਾਸਤੇ ਆਲੋਚਨਾ ਕਰਨੀ ਹੈ। ਉਹ ਲੋਕਾਂ ਨੂੰ ਵੀ ਪਤਾ ਲੱਗਾ, ਲੋਕਾਂ ਨੇ ਛੱਡੋ ਪਰੇ, ਇਹਨਾਂ ਦਾ ਹੀ ਕਰਨਾ ਹੁੰਦਾ। ਸੋ ਇਸ ਕਰਕੇ ਅਸੀਂ ਸੱਚੇ ਦਿਲੋਂ ਕੰਮ ਕਰ ਰਹੇ ਹਾਂ। 3 ਸਾਲ ਸਾਨੂੰ ਹੋਏ ਨੇ, 3.5 ਸਾਲ ਹੋ ਗਏ ਚਲੋ, ਤੇ ਤਾਣਾ ਵਿਗਾੜਿਆ ਹੋਇਆ 70 ਸਾਲ ਦਾ, ਤਾਣਾ 70 ਸਾਲ ਦਾ ਵਿਗਾੜਿਆ ਹੋਇਆ। ਜਦੋਂ ਉਹਨਾਂ ਦੇ ਕੱਢਦੇ ਹਾਂ ਅਸੀਂ ਚਿੱਠੇ, ਫਿਰ ਚੁੱਪ ਕਰ ਜਾਂਦੇ ਨੇ, ਫਿਰ ਕਹਿੰਦੇ ਨੇ ਰਾਜਨੀਤੀ ਕਰ ਰਹੇ ਹੋ। ਲੈ, ਸੋ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਜਿਨ੍ਹਾਂ ਨੇ ਪੰਜਾਬ ਨੂੰ ਕੁੱਟਿਆ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਚਿੱਟੇ ਨਾਲ ਬਰਬਾਦ ਕੀਤਾ, ਜਿਨ੍ਹਾਂ ਨੇ ਪੰਜਾਬ ਨੂੰ, ਪੰਜਾਬ ਦੇ ਗਰੀਬਾਂ ਦੇ ਲੋਕਾਂ ਦੇ ਹੱਕ ਮਾਰੇ ਨੇ, ਉਹਨਾਂ ਪ੍ਰਤੀ ਕੋਈ ਹਮਦਰਦੀ ਨਹੀਂ, ਕੋਈ ਤਰਸ ਨਹੀਂ। ਸਖਤ ਤੋਂ ਸਖਤ ਕਾਰਵਾਈ ਵੀ ਹੋਊਗੀ, ਬਕਾਇਦਾ ਤੌਰ ਤੇ ਸਜ਼ਾਵਾਂ ਵੀ ਮਿਲਣਗੀਆਂ, ਕਿਉਂਕਿ ਪੰਜਾਬ ਨਾਲ ਧੋਖਾ ਕਰਨ ਵਾਲੇ ਬਚ ਨਹੀਂ ਸਕਦੇ। ਪੰਜਾਬ ਗੁਰੂਆਂ ਦੇ ਨਾਂ ਤੇ ਵਸਦਾ ਔਰ ਪੰਜਾਬ ਨੂੰ ਕੋਈ ਏਦਾਂ ਢਾਹ ਨਹੀਂ ਲਾ ਸਕਦਾ। ਉਹ ਗਲਤਫਹਿਮੀ ਚ ਜਿਹੜਾ ਕਹਿ ਦੂਗਾ ਕਿ ਮੈਂ ਪੰਜਾਬ ਨੂੰ ਪਤਾ ਨਹੀਂ ਨੁਕਸਾਨ ਪਹੁੰਚਾ ਦੂੰਗਾ। ਪੰਜਾਬ ਵਰਦਾਨ ਵਾਲੀ ਧਰਤੀ ਹੈ, ਫਰਟਾਈਲ ਧਰਤੀ ਹੈ ਤੇ ਮਿਹਨਤੀ ਕੌਮ ਹੈ ਸਾਡੀ। ਸਾਡੀ ਪੰਜਾਬੀ ਪੂਰੀ ਦੁਨੀਆ 'ਚ ਕਾਮਯਾਬ ਨੇ, ਜਾ ਕੇ ਜਿੱਥੇ ਮਰਜ਼ੀ ਦੇਖ ਲਿਓ। ਸੋ ਅਸੀਂ ਇੱਥੇ ਕਾਮਯਾਬ ਹੋਵਾਂਗੇ। ਸਾਨੂੰ ਇੱਥੇ ਸਿਸਟਮ ਨੇ ਥੋੜਾ ਪਿੱਛੇ ਧੱਕਤਾ ਸੀ, ਪਰ ਹੁਣ ਇੱਕ ਨਵਾਂ ਇਤਿਹਾਸ ਤੁਸੀਂ ਲਿਖਿਆ, 92 ਸੀਟਾਂ ਦੇ ਕੇ 2022 ਚ ਤੁਸੀਂ ਇੱਕ ਨਵੀਂ ਹਿਸਟਰੀ ਕ੍ਰੀਏਟ ਕੀਤੀ ਹੈ, ਤਾਂ ਸਾਡਾ ਫਰਜ਼ ਬਣਦਾ, ਕਿਉਂਕਿ ਅਸੀਂ ਇਸ ਲਾਈਨ ਤੋਂ ਹੈ ਨਹੀਂ। ਅਸੀਂ ਕੋਈ ਨਹੀਂ ਵੀ ਮੇਰਾ ਚਾਚਾ ਜਾਂ ਮੇਰਾ ਬਾਪੂ ਜਾਂ ਕੋਈ ਮੇਰੇ ਪੜਦਾਦੇ ਕੋਈ ਮੰਤਰੀ ਰਹੇ ਹੋਣ ਜਾਂ ਕੋਈ ਹੋਰ, ਅਸੀਂ ਤਾਂ ਡਿਫਰੈਂਟ ਡਿਫਰੈਂਟ ਹੋਰ ਕਿਸੇ ਲਾਈਨ ਚੋਂ ਆਏ ਹੋਏ ਹਾਂ। ਇਹ ਅਰਵਿੰਦ ਜੀ ਤਾਂ IRS officer ਸੀ, ਇਨਕਮ ਟੈਕਸ ਦੇ ਕਮਿਸ਼ਨਰ, IIT Kharagpur ਤੋਂ ਇੰਜੀਨੀਅਰ, ਮਨੀਸ਼ ਸਿਸੋਦੀਆ ਜੀ ਪੱਤਰਕਾਰ ਸੀ, ਮੈਂ ਕਲਾਕਾਰ ਸੀ, ਵਿੱਤ ਮੰਤਰੀ ਸਾਡੇ ਵਕੀਲ ਸੀ, ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਵਕੀਲ ਸੀ, ਇਹ ਇੰਡਸਟਰੀਲਿਸਟ ਸੀ। ਸਾਨੂੰ ਕੀ ਲੋੜ ਸੀ ਇੱਧਰ, ਜੇ ਚੱਜ ਦੇ ਨਿਕਲ ਆਉਂਦੇ, ਸਾਨੂੰ ਕੀ ਲੋੜ ਸੀ ਇੱਧਰ ਆਉਣ ਦੀ? ਪਹਿਲਾਂ ਤਾਂ ਸਾਨੂੰ ਉਕਸਾਈ ਗਏ ਨੇ, ਸੜਕ ਪੇ ਕਾਨੂੰਨ ਨਹੀਂ ਬਣਤੇ ਧਰਨਾ ਦੇਣੇ ਸੇ, ਚੁਣਾਵ ਲੜੀਏ, ਜੀਤ ਕਰ ਆਈਏ। ਜਦੋਂ ਅਸੀਂ ਜਿੱਤ ਕੇ ਆ ਗਏ, ਉਹ ਕਹਿੰਦੇ ਇਹ ਕਿਉਂ ਆ ਗਏ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ। ਮੈਂ ਕਿਹਾ ਹੁਣ ਤਾਂ ਕੰਮ ਸਿੱਖ ਗਏ, ਹੁਣ ਨਹੀਂ ਜਾਂਦੇ ਕਿਤੇ ਅਸੀਂ। ਕਈ ਵਾਰੀ ਨਾ ਕੋਈ ਪਲੇਅਰ ਇੰਜਰਡ ਹੋ ਜਾਂਦਾ ਹੈ 11 ਚ, ਉਹ ਕਹਿੰਦੇ ਚਲੋ ਇਹ ਇੰਜਰਡ ਹੋ ਗਿਆ, ਫਲਾਣੇ ਨੂੰ ਮੌਕਾ ਦੇ ਦਿਓ, 12ਵੇਂ 13ਵੇਂ ਨੂੰ ਮੌਕਾ ਮਿਲ ਜਾਂਦਾ, ਉਹ ਸੈਂਚਰੀ ਲਾ ਦਿੰਦਾ ਜੀ। ਫਿਰ ਉਹਨੂੰ ਵਿੱਚ ਵਾੜਨਾ ਔਖਾ ਹੋ ਜਾਂਦਾ ਵੀ ਇਹਦਾ ਕੀ ਕਰੀਏ ਹੁਣ, ਇਹਨੂੰ ਵੀ ਨਹੀਂ ਕੱਢ ਸਕਦੇ। ਫਿਰ ਜਿਹੜੇ ਥਾਂ ਜਗ੍ਹਾ ਬਣੀ ਹੁੰਦੀ ਆ, ਉਹ ਕਹੀ ਜਾਂਦਾ ਹੁੰਦਾ ਮੈਨੂੰ ਤਾਂ ਪਾ ਲਓ ਵਿੱਚ, ਉਹ ਕਹਿੰਦੇ ਹੁਣ ਉਹਨੇ ਸੈਂਚਰੀ ਲਾਤੀ ਤੇਰੀ ਥਾਂ ਤੇ ਪਾਇਆ ਸੀ ਜਿਹੜਾ। ਇਹ ਹੋਈ ਆ ਉਹਨਾਂ ਨਾਲ ਹੁਣ। ਹੁਣ ਉਹ 12ਵੇਂ 13ਵੇਂ 14ਵੇਂ ਪਲੇਅਰ ਨੇ ਪਾਣੀ ਪੂਣੀ ਪਿਆਉਂਦੇ ਫਿਰਦੇ ਰਹਿਣਗੇ ਬਸ, ਉਹ 11 ਚ ਤਾਂ ਨਹੀਂ ਆਉਣ ਦਿੰਦੇ ਉਹਨਾਂ ਨੂੰ ਆਪਾਂ।
ਸੋ ਬਹੁਤ ਬਹੁਤ ਤੁਹਾਨੂੰ ਵਧਾਈਆਂ, ਬਹੁਤ ਬਹੁਤ ਮੁਬਾਰਕਾਂ ਅੱਜ ਦੇ ਇੱਥੇ ਇਤਿਹਾਸਕ ਦਿਨ ਦੀਆਂ। ਔਰ ਇਹੀ ਦੁਆ ਕਰਦੇ ਹਾਂ ਪੰਜਾਬ ਤਰੱਕੀਆਂ ਕਰੇ, ਪੰਜਾਬ ਜਿਹੜਾ ਉਹ ਚਾਨਣ ਮੁਨਾਰਾ ਬਣੇ ਸਾਰੇ ਦੇਸ਼ ਲਈ। ਪੰਜਾਬ ਨੇ ਹਮੇਸ਼ਾ ਲੀਡ ਕੀਤਾ ਔਰ ਲੀਡ ਕਰਦਾ ਰਹੂਗਾ।